ਇਲਾਕਾ ਬੀਤ ਵਿੱਚ ਪੈਂਦੇ ਅਚਲਪੁਰ, ਜਿੱਥੇ ਪਿੰਡ ਵਾਲਿਆਂ ਨੇ ਤਪਸਥਾਨ ਰੂਮੀ ਭੁੱਚੋ ਕਲਾਂ ਸ਼੍ਰੀ gurdwara ਸਾਹਿਬ ਵਾਲਿਆਂ ਤੇ ਪਿੰਡ ਦੀ ਜ਼ਮੀਨ ਤੇ ਨਾਜਾਇਜ਼ ਉਸਾਰੀ ਕਰਨ ਦੇ ਦੋਸ਼ ਲਗਾਏ, ਉੱਥੇ gurdwara ਸਾਹਿਬ ਦੇ ਸੇਵਕਾਂ ਦਾ ਕਹਿਣਾ ਕਿ gurdwara ਸਾਹਿਬ ਦੇ ਨਾਂ ਤੇ ਤੇਰਾਂ ਏਕੜ ਜ਼ਮੀਨ ਦੀ ਰਜਿਸਟਰੀ ਹੈ। ਪੱਤਰਕਾਰਾਂ ਦੇ ਹੋਰ ਕੁਝ ਸਵਾਲ ਪੁੱਛਣ ਤੇ ਸੇਵਾਦਾਰਾਂ ਵੱਲੋਂ ਬਿਆਨ ਦੇਣ ਤੋਂ ਇਨਕਾਰ ਕੀਤਾ। ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਭਖਦੇ ਹੋਏ ਮਸਲੇ ਨੂੰ ਕੀਤਾ ਸ਼ਾਂਤ। ਬੇਵਾਲ ਚੌਂਕੀ ਇੰਚਾਰਜ ਏਐਸਆਈ ਵਾਸੂਦੇਵ ਨੇ ਕਿਹਾ ਕਿ ਕਿਸੇ ਨਾਲ ਵੀ ਬੇਇਨਸਾਫੀ ਨਹੀਂ ਹੋਵੇਗੀ। ਆਓ ਦੇਖਦੇ ਹਾਂ garhshankar ਤੋਂ ਅ, ਸੰਜੀਵ ਰਾਣਾ ਦੀ ਪੂਰੀ ਰਿਪੋਰਟ।
ਅੱਜ ਇੱਦਾਂ ਜੀ, ਅੱਜ ਅਸੀਂ ਸਮੂਹ ਨਗਰ ਨਿਵਾਸੀ ਜਿਹੜੇ ਅਚਲਪੁਰ ਦੇ ਆ, ਇਹ ਜੰਗਲ ਦੇ ਵਿੱਚ ਸਾਡੇ ਨਜਾਇਜ਼ ਕਬਜ਼ਾ ਜਿਹੜਾ ਇਹ ਇਹ ਪ- ਪ- ਮੰਡੀ ਭੁੱਚੋਂ ਵਾਲੇ ਜਿਹੜੇ gurdwara ਸਾਹਿਬ ਵਾਲੇ ਜਿਹੜੇ ਆ ਕਰਦੇ ਤੇ ਜੀ। ਅਸੀਂ ਪਿਛਲੇ ਕੱਲ੍ਹ ਮਤਲਬ ਦੁਪਹਿਰੇ ਕੋਈ ਇੱਕ ਵਜੇ ਦੇ ਟਾਈਮ ਨਾਲ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਨਜਾਇਜ਼ ਉਸਾਰੀ ਕਰਦੇ ਆ ਸਾਡੇ ਪਿੰਡ ਦੇ ਜੰਗਲ ਦੇ ਵਿੱਚ। ਅਸੀਂ ਪਿੰਡ ਦੇ ਮਤਲਬ ਕਾਫੀ ਬੰਦੇ ਕੋਈ ਚਾਲੀ ਪੰਜਾਹ ਦੇ ਕਰੀਬ ਕੱਲ੍ਹ ਦੁਪਹਿਰੇ ਆਏ। ਇਹਨਾਂ ਦੇ ਇੱਥੇ ਜਿਹੜੇ ਇਹਨਾਂ ਨੇ ਛੱਡੇ ਪਿਆ ਆਪਣੇ ਸੇਵਾਦਾਰ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਗਏ ਆ। ਉਹ ਗੱਲਬਾਤ ਸਾਡੀ ਇੱਦਾਂ ਤੈਅ ਹੋਈ ਸੀ, ਉਹਨਾਂ ਨੇ ਕਿਹਾ ਕਿ ਬਾਬਾ ਜੀ ਆ ਜਾਣਗੇ, ਫਿਰ ਅਸੀਂ ਉਹਨਾਂ ਦੇ ਨਾਲ ਤੁਹਾਡੀ ਬੈਠ ਕੇ ਮੀਟਿੰਗ ਕਰਾਵਾਂਗੇ, ਉਹਦੇ ਬਾਅਦ ਜੋ ਵੀ ਤੁਹਾਡਾ ਫੈਸਲਾ ਨਿਕਲੂਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਜਿਹੜਾ ਕੰਮ ਚਲਾਵਾਂਗੇ। ਪਰ ਇਹਨਾਂ ਨੇ ਮਤਲਬ ਨਜਾਇਜ਼ ਧੱਕੇ ਦੇ ਨਾਲ ਹੀ ਰਾਤੋਂ ਰਾਤ ਇਹ ਸਾਰੀ ਉਸਾਰੀ ਕਰਕੇ ਉੱਪਰ ਸ਼ੈੱਡਾਂ ਤਿਆਰ ਕਰ ਦਿੱਤੀਆਂ। ਸਵੇਰੇ ਸਾਨੂੰ ਪਤਾ ਲੱਗਿਆ। ਹਾਂਜੀ, ਕਰਨ ਲੱਗੇ ਸੀਗੇ। ਹਾਂ, ਮਤਲਬ ਕਰ ਦਿੱਤੀਆਂ ਸੀ ਸਮਝੋ। ਸਵੇਰੇ ਸਾਨੂੰ ਪਤਾ ਲੱਗਿਆ, ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਆਏ ਜੀ।
ਤੁਸੀਂ ਵੀ ਆ ਸਰਪੰਚ ਸਾਹਿਬ ਅੱਗੇ ਨੂੰ ਆ ਜਾਓ।
ਫਿਰ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਜੀ। ਇਹ ਬਿਲਕੁਲ ਸਾਡੇ ਪਿੰਡ ਨਾਲ ਸਰਾਸਰ ਧੱਕਾ ਕਰਦੇ ਆ ਜੀ। ਸਾਡੇ ਜਿਹੜੀ ਜ਼ਮੀਨ ਆ ਉਹਦੇ ਉੱਪਰ ਨਜਾਇਜ਼ ਕਬਜ਼ਾ ਕਰਦੇ ਆ, ਜਦ ਕਿ ਇਹਨਾਂ ਦੀ ਨਾ ਕੋਈ ਇੱਥੇ ਨਿਸ਼ਾਨਦੇਹੀ ਆ, ਨਾ ਇਹਨਾਂ ਦਾ ਕੋਈ ਨੰਬਰ ਹੈ, ਨਾ ਕੋਈ ਇਹਨਾਂ ਦਾ ਖਸਰਾ ਨੰਬਰ, ਨਾ ਖੇਪਟ ਨੰਬਰ ਕੋਈ ਇਹਨਾਂ ਦਾ ਹੈ ਨਹੀਂ। ਔਰ ਜਦ ਕਿ ਪਿੰਡ ਅਚਲਪੁਰ ਦਾ ਵਿੱਚ ਧਾਰਾ ਵੀ ਦੋ ਹੈ, ਦਫਾ ਚਾਰ ਵੀ ਲਾਗੂ ਹੈ, ਦਫਾ ਪੰਜ ਵੀ ਲਾਗੂ ਹੈ। ਹਾਂਜੀ, ਇਹ ਸਾਰਾ ਜਿੰਨਾ ਵੀ ਹੈਗਾ ਹੈ ਕਾਨੂੰਨੀ ਜਿਹੜਾ ਹੈਗਾ ਉਹਦਾ ਵੀ ਉਲੰਘਣਾ ਕਰਦੇ ਆ ਜੀ, ਪਰ ਨ- ਸਾਡਾ ਪਿੰਡ ਪਰ ਕਬਜ਼ਾ ਵੀ ਨਜਾਇਜ਼ ਕਰਦੇ ਆ ਜੀ ਇਹ। ਇਸ ਕਰਕੇ ਅਸੀਂ ਪ- ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਸਾਡੀ ਮਦਦ ਕੀਤੀ ਜਾਵੇ, ਇਹਨਾਂ ਨੂੰ ਨਜਾਇਜ਼ ਕਬਜ਼ਾ ਕਰਨੇ ਤੇ ਰੋਕਿਆ ਜਾਵੇ।
ਇਹਨਾਂ ਦੀ ਕਿੰਨੀ ਜ਼ਮੀਨ ਦੀ ਰਜਿਸਟਰੀ ਹੈ ਜੀ?
ਜ਼ਮੀਨ ਉਹ ਖੁਦ ਹੀ ਦੱਸਦੇ ਜੀ, ਸਾਨੂੰ ਨਹੀਂ ਪਤਾ ਕਿੰਨੀ ਜ਼ਮੀਨ ਦੀ ਰਜਿਸਟਰੀ ਆ। ਉਹ ਤੇਰਾਂ ਕਿੱਲਿਆਂ ਦੀ ਰਜਿਸਟਰੀ ਦੱਸਦੇ ਆ ਜੀ, ਪਰ ਉਹ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਜੀ, ਇਹ ਮੁਸ਼ਤਰਕੇ ਖਾਤੇ ਦੀਆਂ ਰਜਿਸਟਰੀਆਂ ਜੀ। ਇੱਥੇ ਕੋਈ ਕਿਸੇ ਦਾ ਕਬਜ਼ਾ ਹੈ ਨਹੀਂ ਜੀ। ਇਹ ਸਿਰਫ ਸਾਡਾ ਪਿੰਡ ਦਾ ਗੁਜ਼ਾਰਾ ਹੈ ਜੀ, ਜੰਗਲ ਜਿਹੜਾ ਵੀ ਹੈਗਾ ਹੈ।
ਇਹ ਪਹਿਲਾਂ ਜਿਹੜਾ ਆ ਬਿਲਡਿੰਗ ਪਾਈ ਹੈ ਜੀ, ਇਹ ਤੁਹਾਡੀ ਪਰਮਿਸ਼ਨ ਨਾਲ ਪਾਈ ਜੀ?
ਨਾ ਜੀ, ਕਿਸੇ ਦੀ ਕੋਈ ਪਰਮਿਸ਼ਨ ਨਾਲ ਨਹੀਂ ਪਾਈ ਜੀ, ਕਿਸੇ ਤੇ ਕੋਈ ਪਰਮਿਸ਼ਨ ਨਹੀਂ ਲਈ, ਸਿਰਫ ਧੱਕੇ ਨਾਲ ਇੱਦਾਂ ਹੀ ਕਰ ਲਿਆ ਜੀ ਇਹਨਾਂ ਨੇ। ਚਲੋ ਅਸੀਂ ਸੋਚਿਆ ਤਾਂ ਵੀ ਚਲੋ ਗੁਰੂ ਘਰ ਦਾ ਕੰਮ ਹੈ, ਕੋਈ ਗੱਲ ਨਹੀਂ, ਪਰ ਉਹ ਵੀ ਉਹਨਾਂ ਨੇ ਬਗੈਰ ਨਜਾਇਜ਼ ਤੋਂ ਜਿਹੜਾ ਸਾਡਾ ਰਸਤਾ ਹੈ, ਰਸਤੇ ਵਿੱਚ ਹੀ ਕਵਰ ਕਰ ਲਿਆ ਜੀ ਸਾਰਾ ਉਹਨਾਂ ਨੇ। ਕੋਈ ਇੱਦਾਂ ਨਹੀਂ, ਕੋਈ ਨਿਸ਼ਾਨਦੇਹੀ ਨਹੀਂ ਲਈ, ਕੋਈ ਕੁਛ ਨਹੀਂ ਕੀਤਾ, ਕੋਈ ਨੰਬਰ ਨਹੀਂ ਕਟੋਲਿਆ, ਖਸਰਾ ਨਹੀਂ ਟੋਲਿਆ, ਉਹ ਨਜਾਇਜ਼ ਹੀ ਸਿਰਫ ਉਹਨਾਂ ਨੇ ਉੱਥੇ ਬਣਾ ਲਿਆ ਜੀ। ਪਰ ਉਹਦੇ ਬਾਅਦ ਹੁਣ ਅੱਗੇ ਤੋਂ ਅੱਗੇ ਮਤਲਬ ਪੂਰੇ ਜੰਗਲ ਨੂੰ ਇਹ ਪੱਟ ਪੁੱਟ ਕੇ ਉਹਨੂੰ ਮਤਲਬ ਉਸਾਰੀ ਕਰਨੀ ਚਾਹੁੰਦੇ ਆ ਜੀ।
ਇਹ ਹੁਣ ਨਗਰ ਨਿਵਾਸੀ ਔਰ ਤੁਸੀਂ ਜਿਹੜੇ ਮੇਨ ਆਪਣੇ ਪਿੰਡ ਦੇ ਹੈ ਜੀ, ਉਹ ਕੀ ਚਾਹੁੰਦੇ ਆ ਜੀ ਆਪਣਾ?
ਅਸੀਂ ਚਾਹੁੰਦੇ ਜੀ ਭਈ ਜਿਹੜਾ ਇਹਨਾਂ ਨੇ ਹੁਣ ਪਿੱਛੇ ਬਣਾ ਲਿਆ ਬਣਾ ਲਿਆ ਜੀ, ਵੀ ਇਹਨਾਂ ਅੱਗੇ ਜਿਹੜੀ ਉਸਾਰੀ ਇਹ ਬਿਨਾਂ ਆਪਣੇ ਕਿਸੇ ਕੰਮ ਤੋਂ ਇਹ ਜਿਹੜੀ ਉਸਾਰੀ ਨਾ ਕਰਨ ਜੀ ਪਿੰਡ ਦੇ ਵਿੱਚ ਇਹ।
ਆ ਇੱਕ ਸੌ ਇਕਤਾਲੀ ਨੰਬਰ ਹੈ ਜੀ, ਪ੍ਰਦੀਪ ਕੁਮਾਰ।
ਤੇ gurdwara ਸਾਹਿਬ ਦੇ ਸੇਵਕਾਂ ਦਾ ਕਹਿਣਾ ਕਿ gurdwara ਸਾਹਿਬ ਦੇ ਨਾਂ ਤੇ ਤੇਰਾਂ ਏਕੜ ਜ਼ਮੀਨ ਦੀ ਰਜਿਸਟਰੀ ਹੈ।
ਗੱਜੂਆਣਾ ਸਾਡੇ ਬਣ ਦੇ ਵਿੱਚ, ਜੰਗਲ ਦੇ ਵਿੱਚ ਗੱਜੂਆਣਾ ਜਗ੍ਹਾ ਹੈ, ਉੱਥੇ ਬਾਬਾ ਭੁੱਚੋਂ ਵਾਲੇ ਜੀ ਜਿਹੜਾ ਹੈ ਗੈ- ਗੈਰ ਕਾਨੂੰਨੀ ਜਿਹੜੀ ਹੈ ਉਸਾਰੀ ਕਰ ਰਹੇ ਸਨ, ਉਹਨਾਂ ਨੂੰ ਰੋਕਿਆ ਗਿਆ ਹੈ। ਉਹਨਾਂ ਦੇ ਸੰਬੰਧ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਾਨਯੋਗ ਸਹਾਇਕ ਕਲੈਕਟਰ ਦਰਜਾ ਪਹਿਲਾ ਦਰਜਾ garhshankar Punjab ਵੱਲੋਂ ਜਿਹੜੀ ਹੈ ਤਕਸੀਮ ਦਾ ਇੱਕ ਕੇਸ ਚੱਲ ਰਿਹਾ ਹੈ, ਜਿਹਦੇ ਵਿੱਚ ਇੱਕ ਸੌ ਇਕਤਾਲੀ, ਬਤਾਲੀ ਅਤੇ ਤਰਤਾਲੀ ਨੰਬਰ ਤੇ ਇਹ ਜਿਹੜੇ ਤਪ ਸਥਾਨ ਵਾਲੇ ਹਨ ਉਹ ਪਾਰਟੀ ਹਨ। ਇੱਥੇ ਸਟੇ ਪਹਿਲਾਂ ਹੀ ਹੋਇਆ ਹੋਇਆ ਹੈ। ਸਟੇ ਦਾ ਉਲੰਘਣ ਕਰਦੇ ਹੋਏ ਇਹ ਦੁਬਾਰਾ ਇੱਥੇ ਉਸਾਰੀ ਕਰ ਰਹੇ ਹਨ। ਅਸੀਂ ਪ੍ਰਸ਼ਾਸਨ ਨੂੰ ਅਤੇ ਸਹਾਇਕ ਕਲੈਕਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਰੋਕਿਆ ਜਾਵੇ ਅਤੇ ਸਾਡੇ ਪਿੰਡ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਹੜੀ ਜ਼ਮੀਨ ਹੈ ਦਫਾ ਚਾਰ ਔਰ ਦਫਾ ਪੰਜ ਦੇ ਵਿੱਚ ਹੈ ਔਰ ਸਾਡੇ ਪਿੰਡ ਦਾ ਜਿਹੜਾ ਹੈ ਇਹ ਗੁਜ਼ਾਰਾ ਹੈ। ਸਾਡੇ ਬਜ਼ੁਰਗਾਂ ਨੇ ਲੜ ਕੇ ਰਾਣਿਆਂ ਤੋਂ ਇਹ ਗੁਜ਼ਾਰਾ ਲਿਆ ਸੀ। ਹੁਣ ਤੱਕ ਸਾਡੇ ਜਿਹੜਾ ਜੰਗਲ ਦੇ ਵਿੱਚ ਕਿਸੇ ਦਾ ਵੀ ਕੋਈ ਕਬਜ਼ਾ ਨਹੀਂ ਹੋਇਆ ਹੈ। ਸਿਰਫ ਬਾਬਾ ਭੁੱਚੋ ਵਾਲਿਆਂ ਜੀ ਨੇ gurdwara ਬਣਾਇਆ ਸੀ, ਪਿੰਡ ਦੇ ਸਾਧ ਸੰਗਤ ਨੇ ਨਾਲ ਹੋ ਕੇ ਇਹਨਾਂ ਨੂੰ gurdwara ਸਾਹਿਬ ਬਣਾਉਣ ਵਾਸਤੇ ਜਿਹੜੀ ਆ ਜਗ੍ਹਾ ਛੱਡ ਦਿੱਤੀ ਸੀ ਅਤੇ ਉਹਨਾਂ ਨੂੰ ਬਾਅਦ ਦੇ ਵਿੱਚ ਇਹ ਵੀ ਕਿਹਾ ਸੀ ਕਿ ਇਸ ਤੋਂ ਅੱਗੇ ਜਿਹੜਾ ਹੋਰ ਕਬਜ਼ਾ ਨਾ ਕੀਤਾ ਜਾਵੇ, ਕਿਉਂਕਿ ਤੁਹਾਡੀ ਆੜ ਦੇ ਵਿੱਚ ਜਿਨ੍ਹਾਂ ਨੇ ਚਾਰ ਚਾਰ ਸੌ ਪੰਜ ਪੰਜ ਸੌ ਕਿੱਲਾ ਖਰੀਦਿਆ ਹੈ ਉਹ ਵੀ ਕਬਜ਼ਾ ਕਰਨਗੇ। ਇਸ ਲਈ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਤੋਂ ਅੱਗੇ ਹੋਰ ਕੋਈ ਗੱਲਬਾਤ ਵੱਧਦੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਰੋਕਿਆ ਜਾਵੇ ਅਤੇ ਨਗਰ ਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿਣ ਦੇ ਬਾਵਜੂਦ ਵੀ ਮੰਨੇ ਨਹੀਂ ਹੈਗੇ ਤੇ ਸਾਡਾ ਏਰੀਆ ਦਾ ਕੋਈ ਬੰਦਾ ਇਹਨਾਂ ਦੇ ਨਾਲ ਨਹੀਂ ਹੈਗਾ, ਇਹ ਬਾਹਰੋਂ ਹੀ ਹੈ, ਬੁੱਧ ਤੇ ਮੰਡੀ ਤੋਂ ਵੱਲੋਂ ਆਏ ਹੋਏ ਜੋ ਹੈਗੇ। ਤੇ ਕੱਲ ਫਿਰ ਆ ਇਹਨਾਂ ਨੇ ਇੱਥੇ ਇਹਨਾਂ ਨੂੰ ਮਨਾ ਕਰਕੇ ਗਏ ਸੀ, ਟੋਏ ਟਾਏ ਕੱਢਦੇ ਸੀ ਪੂਰਗੇ ਤੇ ਟੋਏ ਸੀਗੇ।
ਮੈਂ
ਉਹਦੇ ਬਾਅਦ ਰਾਤ ਨੂੰ ਹੀ ਨਹੀਂ ਆਪੇ ਸਾਈਡ ਦੇ ਹੁਣ ਪੈਪ ਜੇ ਖੜੇ ਕਰ ਦਿੱਤੇ।
ਮੈਂ ਉਹਨਾਂ ਦੇ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਵੀ ਸਾਡਾ ਇੱਥੇ ਤੇਰਾਂ ਕਿੱਲਿਆਂ ਦੀ ਰਜਿਸਟਰੀ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਮੈਂ ਉਹਨਾਂ ਵੀ ਆਪਣੀ ਰਜਿਸਟਰੀ ਹੈ ਤੇ ਆਪਾਂ ਨੂੰ ਪ੍ਰੋਪਰ ਚੈਨਲ ਚੱਲਣਾ ਚਾਹੀਦਾ ਹੈ, ਆਪਾਂ ਨੂੰ ਉਹਦੀ ਨਿਸ਼ਾਨਦੇਹੀ ਲੈ ਲੈਣੀ ਚਾਹੀਦੀ।
ਹਾਂਜੀ। ਬਿਲਕੁਲ ਜੀ। ਨਿਸ਼ਾਨਦੇਹੀ। ਹਾਂਜੀ।
ਠੀਕ ਹੈ। ਨਹੀਂ ਨਿਸ਼ਾਨਦੇਹੀ ਲੈ ਲਓ, ਨਾ ਤੁਹਾਨੂੰ ਮੈਂ ਰੋਕਾਂ, ਨਾ ਤੁਹਾਨੂੰ ਪਿੰਡ ਵਾਲੇ ਰੋਕਣ, ਨਾ ਤੁਹਾਨੂੰ ਕੋਈ ਹੋਰ ਰੋਕੇ, ਕਿਉਂਕਿ ਰਜਿਸਟਰੀ ਨੂੰ ਚੈਲੰਜ ਨਹੀਂ ਕੋਈ ਵੀ।
ਬਿਲਕੁਲ ਜੀ। ਹਾਂਜੀ। ਨਹੀਂ ਕਰ ਸਕਦਾ ਕੋਈ ਵੀ।
ਠੀਕ ਹੈ। ਨਹੀਂ ਉਹਨਾਂ ਨੂੰ ਕਿਹਾ ਹੈ ਹੁਣ ਇਸ ਉਸੇ ਗੱਲ ਤੇ ਵੀ ਭਾਈ ਤੁਸੀਂ ਆਪਣੀ ਨਿਸ਼ਾਨਦੇਹੀ ਲੈ ਲਓ।
ਇਹੀ ਗੱਲ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ।
ਜੇ ਤੁਹਾਨੂੰ ਕੋਈ ਪਟਵਾਰੀ ਤੁਹਾਡਾ ਆਉਂਦਾ, ਕੋਈ ਕਾਨੂੰ ਕਾਨੂੰ ਆਉਂਦਾ, ਕੋਈ ਗਦਾਵਰ ਆਉਂਦਾ, ਤੁਹਾਨੂੰ ਨਿਸ਼ਾਨਦੇਹੀ ਦੇਣ ਉਹਨੂੰ ਪਿੰਡ ਵਾਲੇ ਰੋਕਦੇ ਨੇ।
ਹਾਂ
ਠੀਕ ਹੈ। ਨਹੀਂ ਉਹਦੀ ਸਿਕਿਉਰਿਟੀ ਬਾਰੇ ਆਪਾਂ ਉਹਦੀ ਸਿਕਿਉਰਿਟੀ ਕਰਾਂਗੇ ਅਗਲੇ ਦੀ।
ਹਾਂ ਹਾਂ ਬਿਲਕੁਲ ਜੀ।
ਠੀਕ ਹੈ ਨਾ, ਉਹ ਸਾਡੀ ਰਿਸਪੌਂਸੀਬਿਲਟੀ ਹੈ। ਅਦਰਵਾਈਜ਼ ਆਪਾਂ ਹਲੇ ਕਿਸੇ ਲਿਟੀਗੇਸ਼ਨ 'ਚ ਨਾ ਪਈਏ, ਆਪਾਂ ਕਿਸੇ ਰੌਲੇ ਵਿੱਚ ਨਾ ਪਈਏ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਵਨ ਸਾਈਡ ਤਾਂ ਆਪਾਂ ਜਿਹਨੂੰ ਮਰਜ਼ੀ ਸੁਣ ਲਈਏ, ਪਰ ਦੋਨੇ ਹੀ ਧਿਰਾਂ ਜਿਹੜੀ ਉਹ ਜਿਹਨੂੰ ਵਨ ਸਾਈਡ ਤੇ ਸੁਣਦੇ ਆਪਾਂ, ਅਗਲਾ ਹੰਡਰਡ ਵਨ ਪਰਸੈਂਟ ਉਹ ਸਹੀ ਹੁੰਦਾ, ਉਹ ਕਹਿੰਦਾ ਮੈਂ ਬਿਲਕੁਲ ਸੱਚਾ, ਦੂਸਰਾ ਬੰਦਾ ਬਿਲਕੁਲ ਝੂਠ।